ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਡੱਬਵਾਲੀ ਪਸ਼ੂ ਮੰਡੀ ਤੇ, ਜੋ ਕਿ ਹਰਿਆਣਾ ਤੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਲੱਗਦੀ ਹੈ। ਤੇ ਆਪਾਂ ਦਿਖਾ ਰਹੇ ਹਾਂ ਵੀਰੇ ਵੀਡੀਓ 'ਚ ਇਹ ਮੱਝ, ਤੇ ਬਾਕੀ ਤੁਸੀਂ ਥਣ ਲੇਵਾ ਚੈੱਕ ਕਰੋ, ਬਹੁਤ ਵਧੀਆ ਮੱਝ ਹੈਗੀ। ਜੇ ਆਪਾਂ ਥਣਾਂ ਦੇ ਗੈਪ ਦੀ ਗੱਲ ਕਰੀਏ ਵੀਰੇ, ਬਹੁਤ ਵਧੀਆ ਗੈਪ ਹੈਗਾ। ਤੇ ਬਾਕੀ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ, ਕੀ ਰੇਟ ਆ, ਬਾਈ ਜੀ ਕਿਹੜੇ ਪਿੰਡੋਂ ਆਏ ਹੋਏ ਆ ਨਾ, ਆਪਾਂ ਪੂਰੀ ਬਾਈ ਤੋਂ ਜਾਣਕਾਰੀ ਲੈ ਕੇ ਤੁਹਾਨੂੰ ਦੱਸਾਂਗੇ ਵੀਰੇ। ਤੇ ਬਾਕੀ ਵੀਰੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਹਰ ਐਤਵਾਰ ਡੱਬਵਾਲੀ ਪਸ਼ੂ ਮੰਡੀ ਦੇ ਰੇਟਾਂ ਦੀ ਜਾਣਕਾਰੀ ਹੋਵੇ। ਬਾਕੀ ਸਿਰੇ ਜੇ ਆਪਾਂ ਮੰਡੀ ਦੀ ਗੱਲ ਕਰੀਏ ਤਾਂ ਵੀਰੇ ਬਹੁਤ ਸੋਹਣੀ ਮੰਡੀ ਭਰੀ ਹੋਈ ਆ। ਤੇ ਬਾਕੀ ਆਪਾਂ ਕਰਾਂਗੇ ਗੱਲਬਾਤ ਵੀ ਕਿਹੜੇ ਕਿਹੜੇ ਰੇਟ ਦੇ ਪਸ਼ੂ ਆਏ ਹੋਏ ਇੱਥੇ।
ਆਏ ਬਾਈ, ਬਾਕੀ ਕੋਈ ਆ ਜਾਓ।
ਲਿਓ।
ਹੋਰ ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਭਾਈ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਚਰਨ ਲਾਲ ਜੀ।
ਗੁਰਚਰਨ ਲਾਲ।
ਹਾਂਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਚੱਕ ਛੱਪੜੀ ਵਾਲਾ ਜੀ।
ਇਹ ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਹੈ?
ਇਹ ਫਾਜ਼ਿਲਕਾ ਜੀ।
ਫਾਜ਼ਿਲਕਾ 'ਚ।
ਹਾਂਜੀ।
ਠੀਕ ਹੈ ਜੀ। ਮੱਝ ਤੁਹਾਡੀ ਬਹੁਤ ਵਧੀਆ ਜੀ ਸਾਨੂੰ ਲੱਗੀ ਤੇ ਸਾਨੂੰ ਲੱਗਿਆ ਵੀ ਬਾਈ ਹੋਰਾਂ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੀਦੀ ਹੈ।
ਜ਼ਰੂਰ ਜੀ, ਜ਼ਰੂਰ।
ਤੇ ਕਿਹੜਾ ਸੂਆ ਜੀ ਮੱਝ ਦਾ?
ਸੂਆ ਤੀਜਾ ਜੀ।
ਤੀਜਾ ਸੂਆ।
ਤੀਜਾ ਸੂਆ।
ਅੱਛਾ, ਤੀਜਾ ਸੂਆ। ਕਿੰਨੇ ਦਿਨ ਹੋਏ ਜੀ ਸੂਈ ਨੂੰ?
ਇਹਨੂੰ ਤਕਰੀਬਨ ਹੋ ਗਏ 12-13 ਦਿਨ ਸੀ।
12-13 ਦਿਨ।
ਹਾਂਜੀ।
ਠੀਕ ਹੈ। ਬੱਚਾ ਕੀ ਹੈ ਜੀ ਮਗਰ?
ਬੱਚਾ ਕੱਟਾ ਹੈ ਜੀ।
ਮਗਰ ਕੱਟਾ ਹੈਗਾ।
ਹਾਂਜੀ।
ਲਓ ਜੀ, 12-13 ਦਿਨ ਹੋ ਗਏ, ਤੀਜਾ ਸੂਆ ਹੈਗਾ ਤੇ ਇਹ ਕੱਟਾ ਹੈ ਜੀ ਮੱਝ ਦਾ, ਸੋਹਣਾ ਕੱਟਾ ਹੋਇਆ ਪੂਰਾ।
ਹਾਂਜੀ ਹਾਂਜੀ, ਬਿਲਕੁਲ।
ਤੇ ਕਿਸੇ ਤਰ੍ਹਾਂ ਦੀ ਕੋਈ ਹੈ ਨਹੀਂ ਗੱਲਬਾਤ ਹੈ ਇਦਾਂ ਦੀ। ਤੇ ਬਾਈ ਜੀ, ਜੇ ਆਪਾਂ ਦੁੱਧ ਦੀ ਗੱਲ ਕਰੀਏ ਤਾਂ ਕਿੰਨੇ ਲੀਟਰ ਦੁੱਧ ਇਸ ਟਾਈਮ ਹੈ?
ਹਾਂਜੀ, ਵੇਖੋ ਜੀ, ਇਸ ਟਾਈਮ ਮੌਕੇ ਦਾ ਦੁੱਧ ਜਿਹੜਾ 15-16 ਲੀਟਰ ਆਪਾਂ ਡੱਬਾ ਮਾਰ ਕੇ ਦੇ
ਠੀਕ ਹੈ, ਮੰਨ ਕੇ ਚੱਲੋ
ਬਾਕੀ 20 ਲੀਟਰ ਦੁੱਧ ਦੀ ਗਾਰੰਟੀ ਹੈ।
20 ਲੀਟਰ?
ਬਿਲਕੁਲ।
ਠੀਕ ਹੈ ਦੋਸਤੋ, 20 ਲੀਟਰ ਗਾਰੰਟੀ ਹੈ ਦੁੱਧ ਦੀ। ਬਾਈ ਹੋਰੇ ਕਹਿੰਦੇ ਭਾਵੇਂ ਚਵਾ ਕੇ ਇੱਕ ਡੰਗ ਦੋ ਡੰਗ ਦੇਖ ਲੇ ਬੰਦਾ।
ਹਾਂਜੀ।
ਕੋਈ ਦਿੱਕਤ ਵਾਲੀ ਗੱਲ ਨਹੀਂ।
ਬਿਲਕੁਲ।
ਤੇ ਬਾਈ ਜੀ, ਥਣਾਂ ਥੁਣਾਂ ਦੀ ਜਮਾ ਓਕੇ ਆ?
ਬਿਲਕੁਲ ਓਕੇ ਜੀ, ਚੁਆਈ ਦੀ ਸਾਫ਼ ਹੈ ਬਿਲਕੁਲ, ਕੋਈ ਪੂਰ ਸਿੱਟਾ ਨਹੀਂ ਜੀ।
ਠੀਕ ਹੈ।
ਹਾਂਜੀ।
ਤੇ ਬਾਈ ਜੀ, ਜੇ ਆਪਾਂ ਗੱਲ ਕਰੀਏ ਰੇਟ ਦੀ, ਕੀ ਰੇਟ ਹੈ ਮੱਝ ਦਾ?
1,60,000 ਰੇਟ ਦਾ।
1,60,000 ਰੁਪਿਆ।
ਹਾਂਜੀ।
ਜੇ ਕੋਈ ਬੰਦਾ ਵੀਡੀਓ ਦੇਖ ਕੇ ਆ ਜੇ?
ਬਿਲਕੁਲ ਮਾਨਤਾਨ ਕਰ ਦਿਆਂਗੇ।
<laughs> ਠੀਕ ਹੈ, ਚਲੋ ਜੀ, ਬਹੁਤ ਬਹੁਤ ਧੰਨਵਾਦ।
ਜ਼ਰੂਰ ਕਰਾਂਗੇ।
ਬਾਈ ਹੋਰੇ ਕਹਿੰਦੇ ਵੀ 1,60,000 ਰੁਪਿਆ ਮੱਝ ਦਾ ਰੇਟ ਹੈ ਜੀ, ਤੀਜਾ ਸੂਆ ਜੀ।
ਹਾਂਜੀ।
ਮਗਰ ਇਸ ਟਾਈਮ ਇਹਦੇ ਕੱਟਾ ਹੈਗਾ।
ਹਾਂਜੀ, ਬਿਲਕੁਲ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
12-13 ਦਿਨ ਹੋ ਗਏ।
12-13 ਦਿਨ ਹੋ ਗਏ ਸੂਈ ਨੂੰ।
ਤੇ 15 ਤੋਂ 16 ਲੀਟਰ ਇਸ ਟਾਈਮ ਦੁੱਧ ਬੋਲਾ ਤਿਆਰ ਹੈ।
ਹਾਂਜੀ ਹਾਂਜੀ।
ਤੇ 20 ਲੀਟਰ ਆਪਣੇ ਦੁੱਧ ਦੀ ਫੁੱਲ ਗਾਰੰਟੀ ਹੈ।
ਬਿਲਕੁਲ।
ਬਾਕੀ ਜੇ ਬੰਦਾ ਕੋਈ ਖੁਰਾਕ ਚੰਗੀ ਪਾਊਗਾ ਤਾਂ ਦੁੱਧ ਵੀ ਵੱਧ ਜਾਊਗਾ।
ਵੱਧ ਵੀ ਸਕਦੀ।
ਨਹੀਂ, ਬਹੁਤ ਵਧੀਆ ਗੱਲ ਹੈ ਬਾਈ।
ਹਾਂਜੀ।
ਤੁਸੀਂ ਬਾਈ ਆਪਣੇ ਕੋਲੇ ਹੋਰ ਵੀ ਹੈਗੇ ਪਸ਼ੂ ਕਿ ਇੱਕ ਹੀ ਲੈ ਕੇ ਆਏ ਹੋ ਅੱਜ?
ਨਾ ਬਾਈ, ਇੱਕ ਹੀ ਪਸ਼ੂ।
ਅੱਛਾ, ਘਰੇ ਵੀ ਰੱਖੇ ਹੋਏ ਆਪਣੇ ਕੋਲੇ?
ਹਾਂ, ਘਰੇ ਮਤਲਬ ਕਰਦੇ ਹੈਗੇ ਨੇ ਦੋ ਤਿੰਨ ਪਸ਼ੂ।
ਠੀਕ ਹੈ।
ਹਾਂ।
ਓਕੇ ਓਕੇ, ਮੰਨ ਕੇ ਚਲੋ ਬਾਈ ਜੇ ਕਿਸੇ ਨੇ ਘਰੋਂ ਲੈਣਾ ਹੋਵੇ ਪਸ਼ੂ ਤਾਂ ਘਰੋਂ ਆ ਕੇ ਵੀ ਲਿਆ?
ਹਾਂ, ਘਰੇ ਵੀ ਆ ਸਕਦੇ ਨੇ, ਦੋ ਟਾਈਮ ਆਪਦੀ ਚੁਆਈ ਕਰਕੇ ਵੀਰੇ ਲਿਜਾ ਸਕਦੇ।
ਠੀਕ ਹੈ।
ਹਾਂ।
ਤੇ 1,60,000 ਰੁਪਿਆ ਬਾਈ ਜੀ ਆਪਣਾ ਰੇਟ ਹੈ ਹਨਾ ਮੱਝ ਦਾ, ਤੇ ਮੌਕੇ ਤੇ ਆਪਣਾ ਮਾਨਤਾਨ ਤੁਸੀਂ ਕਿਹਾ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਵਾਰੀ ਬਾਈ ਕਨਫਰਮ ਕਰ ਦਿਓ ਐਡਰੈਸ ਜਿੱਥੇ ਆਉਣਾ ਹੋਵੇ ਬੰਦੇ ਨੇ।
ਹਾਂਜੀ, ਪਿੰਡ ਚੱਕ ਛਪੜੀ ਵਾਲਾ ਜੀ।
ਹਾਂਜੀ।
ਗੁਰਚਰਨ ਲਾਲ ਮੇਰਾ ਨਾਮ ਹੈ ਜੀ।
ਠੀਕ ਹੈ ਜੀ।
ਤਹਿਸੀਲ ਫਾਜ਼ਿਲਕਾ ਜੀ।
ਠੀਕ ਹੈ ਜੀ।
ਫੋਨ ਨੰਬਰ ਮੇਰਾ 94170 57843।
ਇੱਕ ਵਾਰੀ ਨੰਬਰ ਹੋਰ ਬੋਲ ਦਿਓ।
94170 57843।
ਲਓ ਵੀ ਦੋਸਤੋ, ਬਾਈ ਹੋਰਾਂ ਨੇ ਆਪਣਾ ਨੰਬਰ ਦੱਸਤਾ, ਐਡਰੈਸ ਵੀ ਦੱਸਤਾ। ਜੇ ਕਿਸੇ ਵੀਰ ਭਾਈ ਨੇ ਕੋਈ ਪਸ਼ੂ ਲੈਣਾ ਹੋਵੇ ਤਾਂ ਬਾਈ ਹੋਰੇ ਕਹਿੰਦੇ ਵੀ ਸਾਡੇ ਘਰੇ ਆਓ, ਫੋਨ ਕਰਕੇ ਆ ਜਾਓ ਤੇ ਆਪਦੀ ਚਵਾਈ ਕਰੋ ਪੂਰੀ ਵਧੀਆ ਢੰਗ ਤਰੀਕੇ ਨਾਲ, ਤਸੱਲੀ ਨਾਲ, ਜਿੰਨਾ ਚਿਰ ਤੁਹਾਨੂੰ ਵਿਸ਼ਵਾਸ ਨਹੀਂ ਹੁੰਦਾ। ਇੱਕ ਡੰਗ ਚੋਲੋ, ਦੋ ਡੰਗ ਚੋਲੋ, ਜਿੰਨਾ ਟਾਈਮ ਮਰਜ਼ੀ ਤੁਸੀਂ ਚੋ ਕੇ ਤਸੱਲੀ ਕਰਕੇ ਮੱਝ ਲਿਜਾ ਸਕਦੇ।
ਦੁੱਧ ਮਿਣ ਕੇ ਦਿਆਂ,
ਡੱਬਾ ਮਾਰ ਕੇ ਦੇਵਾਂਗੇ ਕਹਿੰਦੇ, ਕੋਈ ਇਹੋ ਜਿਹੀ ਗੱਲ ਹੀ ਹੈ ਨਹੀਂ।
ਡੱਬਾ ਮਾਰ ਕੇ। ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਆਪਣੀ ਮੱਝ ਬਾਰੇ ਜਾਣਕਾਰੀ ਦਿੱਤੀ।
ਲਓ ਵੀ ਕਿਸਾਨ ਵੀਰੋ, ਆਪਾਂ ਲੈ ਕੇ ਆਏ ਆ ਅਗਲੀ ਮੱਝ ਵੀਡੀਓ 'ਚ। ਬਾਕੀ ਵੀਰੇ ਮੱਝ ਦਾ ਕੱਦ ਕਾਠ ਦੇਖੀਏ ਤਾਂ ਬਹੁਤ ਵਧੀਆ ਹੈਗਾ ਉਹਨਾਂ ਤੇ ਥਾਲੇ ਵਿੱਚ ਬਹੁਤ ਵਧੀਆ ਮੱਝ ਹੈਗੀ।
ਤੇ
ਤੇ ਬਾਕੀ ਵੀਰੇ ਥਣਾਂ ਦਾ ਗੈਪ ਚੈੱਕ ਕਰੋ, ਬਹੁਤ ਵਧੀਆ ਗੈਪ ਹੈਗਾ, ਪੂਰੇ ਐ ਕੱਲਾ ਕੱਲਾ ਥਣ ਹੈਗਾ, ਮੁੱਠੀ ਵਾਲਾ ਥਣ ਆ ਵੀਰੇ।
ਚੱਡਾ ਚੈੱਕ ਕਰੋ ਜੀ,
ਤੇ ਪੂਰੀ ਐ ਹਾਥੀ ਵਰਗੀ ਆ, ਜੇ ਆਪਾਂ ਕਹਿ ਲਈਏ ਨਾ ਪੂਰੇ ਐ ਹਾਥੀ ਦਾ ਮੁਕਾਬਲਾ ਮੱਝ ਉਸ ਤਰ੍ਹਾਂ ਦੀ ਹੈਗੀ। ਬਹੁਤ ਵਧੀਆ ਮੱਝ ਆ। ਤੇ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ, ਕੀ ਰੇਟ ਆ, ਕਿਹੜੇ ਪਿੰਡੋਂ ਆਇਆ ਬਾਈ, ਕਿਆ ਦੰਦ ਮੱਝ ਹੈਗੀ, ਕਿਹੜੀ ਨਸਲ ਆ, ਆਪਾਂ ਕਰਦੇ ਆ ਬਾਈ ਨਾਲ ਗੱਲਬਾਤ।
ਖੇਦੇ ਖੇਦੇ ਸਾਰਾ ਓਏ ਖੇਦੇ
ਬਹੁਤ ਵਧੀਆ ਮੱਝ ਆ ਵੀਰੇ।
ਦੇਖੋ ਬਾਈ।
ਚੱਕਰ ਕਰਾ ਕੇ ਹਟਿਆ।
ਹੋਰ ਬਾਈ ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ ਬਾਈ ਜੀ।
ਕੀ ਨਾਮ ਹੈ ਜੀ ਆਪਣਾ?
ਨਾਮ ਹੈ ਜੀ ਕਰਤਾਰ ਸਿੰਘ ਜੀ।
ਕਰਤਾਰ ਸਿੰਘ।
ਹਾਂਜੀ।
ਕਿਹੜਾ ਪਿੰਡ ਹੈ ਜੀ?
ਕਾਲੇ ਵਾਲੀ ਮੰਡੀ ਜੀ।
ਕਾਲੇ ਵਾਲੀ ਮੰਡੀ।
ਹਾਂਜੀ।
ਤੇ ਬਾਈ ਜੀ ਆਪਾਂ ਲੈਣੀ ਆ ਜਾਣਕਾਰੀ ਮੱਝ ਬਾਰੇ।
ਅੱਛਾ ਜੀ।
ਬਹੁਤ ਸੋਹਣੀ ਮੱਝ ਹੈ ਤੁਹਾਡੀ, ਆਪਾਂ ਅਸੀਂ ਦੂਰੋਂ ਦੇਖ ਕੇ ਆ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਚਲੋ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਕਾਰੀ ਲੈਂਦੇ ਆ ਮੱਝ ਬਾਰੇ।
ਸਹੀ ਹੈ ਜੀ।
ਮਾੜਾ ਪਿੱਛੇ ਜੋ ਮਾੜਾ ਮੱਝ ਦੇ ਕੋਲੇ।
ਲੋ ਜੀ ਹਟ।
ਬਾਈ ਕਿਹੜਾ ਸੂਆ ਮੱਝ ਦਾ?
ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਇਹ ਬਾਈ ਆਪਣੀ ਘਰ ਦੀ ਸੀ ਕਿ ਵੈਸੇ ਹੀ ਆਪਾਂ ਲਈ ਆ?
ਨਹੀਂ ਜੀ, ਲਈ ਹੈ ਜੀ।
ਲਈ ਆਪਾਂ।
ਹਾਂਜੀ।
ਠੀਕ ਹੈ, ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ 13 ਦਿਨ ਹੋ ਗਏ ਜੀ।
ਤੀਜਾ ਸੂਆ, 13 ਦਿਨ ਹੋਏ।
ਹਾਂਜੀ।
ਤੇ ਬਾਈ ਜੇ ਆਪਾਂ ਦੁੱਧ ਦੀ ਗੱਲ ਕਰੀਏ ਤਾਂ ਕਿੰਨੇ ਲੀਟਰ ਦੁੱਧ ਹੈ?
ਦੁੱਧ 15 ਲੀਟਰ ਹਾਜ਼ਰ ਹੈ ਜੀ, ਘਰੋਂ ਡੱਬੇ ਮਰਵਾ ਦਿਆਂਗੇ।
ਪੂਰਾ ਜੇ 15 ਲੀਟਰ ਆਪਣੀ ਗਾਰੰਟੀ ਹੈ ਫੁੱਲ।
ਹਾਂ ਹਾਂਜੀ ਹਾਂਜੀ।
ਤੇ ਬਈ ਥਣ ਚੱਡੇ ਦੀ ਵੀ ਓਕੇ। ਬੱਚਾ ਕੀ ਹੈ ਬਾਈ ਮਗਰ?
ਕੱਟੀ ਹੈ ਜੀ।
ਕੱਟੀ ਹੈ।
ਹਾਂਜੀ।
ਮਾੜਾ ਦਿਖਾਓਗੇ ਇੱਧਰ ਕਰਕੇ ਬੱਚੀ ਨੂੰ?
ਹਾਂ ਜੀ, ਇੱਧਰ ਹੈ। ਆਹ ਹੈ ਜੀ ਕੱਟੀ।
ਲਓ ਜੀ, ਬੱਚਾ ਵੀ ਦਿਖਾਤਾ ਬਾਈ ਹੋਰਾਂ ਨੇ। ਆਜੋ ਇੱਧਰ ਆਜੋ, ਬਾਹਰ ਆਜੋ। ਮਗਰ ਕੱਟੀ ਹੈ ਜੀ। ਕਿੰਨੇ ਦਿਨ ਹੋਏ ਬਾਈ ਸੂਈ ਨੂੰ?
13 ਦਿਨ ਹੋਏ ਜੀ।
13 ਦਿਨ ਹੋਏ ਆ ਜੀ ਸੂਈ ਨੂੰ, ਮਗਰ ਕੱਟੀ ਹੈਗੀ।
ਹਾਂਜੀ।
ਤੇ 15 ਲੀਟਰ ਬਾਈ ਹੋਰੇ ਕਹਿੰਦੇ ਦੁੱਧ ਹੈਗਾ, ਫੁੱਲ ਗਾਰੰਟੀ ਹੈ ਦੁੱਧ ਦੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਬਾਈ ਜੀ ਆਪਾਂ ਰੇਟ ਦੀ ਗੱਲ ਕਰੀਏ ਤਾਂ ਕੀ ਰੇਟ ਹੈ?
ਰੇਟ ਤਾਂ ਜੀ 1.5 ਲੱਖ ਹੈ।
1.5 ਲੱਖ ਹੈ।
ਹਾਂਜੀ।
ਮੰਨ ਕੇ ਚਲੋ ਬਾਈ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਤਾਂ ਕੋਈ ਮਾਨਤਾਨ ਹੋ ਸਕਦਾ?
ਹਾਂ ਜੀ, ਮਾਨਤਾਨ ਹੋ ਜੂਗਾ ਜੀ।
ਲਓ ਜੀ ਦੋਸਤੋ, 1.5 ਲੱਖ ਰੁਪਿਆ ਬਾਈ ਦੀ ਡਿਮਾਂਡ ਹੈ।
ਹਾਂਜੀ।
ਤੇ ਜੇ ਕਿਸੇ ਨੇ ਕੋਈ ਗਾਂ ਵਗੈਰਾ, ਗਾਵਾਂ ਵੀ ਰੱਖਦੇ ਹੋ ਬਾਈ ਆਪਾਂ?
ਹਾਂਜੀ, ਗਾਵਾਂ ਵੀ ਹੁੰਦੀਆਂ, ਮੱਝਾਂ ਵੀ ਹੁੰਦੀਆਂ ਜੀ।
ਗਾਵਾਂ ਵਗੈਰਾ ਵੀ ਹੁੰਦੇ ਤੇ ਘਰੋਂ ਵੀ ਸੇਲ ਕਰ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ। ਜ਼ਿਆਦਾ ਕਰਕੇ ਤਾਂ ਮੱਝਾਂ ਦਾ ਹੀ ਹੈ ਜੀ।
ਲਓ ਦੋਸਤ, ਜ਼ਿਆਦਾਤਰ ਮੱਝਾਂ ਦਾ ਹੀ ਹੈ।
ਹਾਂਜੀ
ਲਓ ਦੋਸਤੋ, ਜੇ ਕਿਸੇ ਨੇ ਮੱਝ ਵਗੈਰਾ ਲੈਣੀ ਵੀ ਹੈ ਤਾਂ ਬਾਈ ਹੋਰੇ ਕਹਿੰਦੇ ਵੀ ਆਪਣੇ ਕੋਲੇ ਘਰੇ ਵੀ ਪਸ਼ੂ ਹੁੰਦੇ ਆ, ਤੇ ਜਦੋਂ ਮਰਜ਼ੀ ਆ ਕੇ ਤੁਸੀਂ ਆਪਣੇ ਘਰੇ ਆ ਕੇ ਮੱਝ ਨੂੰ ਚੋ ਕੇ ਤੇ ਦੇਖ ਸਕਦੇ ਹੋ, ਤਸੱਲੀ ਕਰਕੇ ਲਿਜਾ ਸਕਦੇ ਹੋ।
ਹਾਂਜੀ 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 ਹਾਂਜੀ।
ਤੇ ਬਾਈ ਘਰੇ ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲੇ?
ਘਰੇ ਜੀ 5-6 ਮੱਝਾਂ ਹੁੰਦੀਆਂ।
ਹੁੰਦੇ ਹੀ ਆ।
ਹਾਂਜੀ।
ਮੰਨ ਕੇ ਚੱਲੋ ਕੋਈ ਬੰਦਾ ਫੋਨ ਕਰਦਾ ਤਾਂ ਹਰ ਟਾਈਮ ਆਪਣੇ ਕੋਲੇ ਕੋਈ ਨਾ ਕੋਈ ਪਸ਼ੂ ਹੋਊਗਾ।
ਹਾਂ, ਹੁੰਦੇ ਹੁੰਦੇ ਜੀ, ਹੁੰਦੇ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਬਾਈ ਇਦਾਂ ਦੀ ਨਸਲ ਦੇ ਸਾਰੇ ਆਪਣੇ?
ਹਾਂਜੀ ਹਾਂਜੀ। ਨਸਲ ਦਾ ਇਹ ਜੀ ਮਤਲਬ ਮੁਰਰਾ ਚ ਹੀ ਹੈ।
ਇਹ ਕਿਹੜੀ ਨਸਲ ਚ ਪੈ ਗਈ ਬਾਈ? ਮੋਹਰਾ ਜੀ ਆ ਗਈ।
ਹਾਂਜੀ ਹਾਂਜੀ
ਠੀਕ ਹੈ। ਤੇ 1,50,000 ਰੁਪਿਆ ਮੱਝ ਦਾ ਰੇਟ ਹੈ, ਮੌਕੇ ਤੇ ਹੋ ਜਾਊਗਾ ਮਾਨਤਾ।
ਹਾਂਜੀ ਹਾਂਜੀ। ਮਾਨ ਸਨਮਾਨ ਹੋ ਜੂਗਾ ਜੀ।
ਬਹੁਤ ਵਧੀਆ ਗੱਲ ਹੈ ਬਾਈ। ਹੋਰ ਵੀ ਬਾਈ ਨਾਲ ਕਿੱਤਾ ਕਰਦੇ ਹੋ ਕਿ ਇਕੱਲਾ ਪਸ਼ੂ ਵੇਚਣ?
ਨਹੀਂ, ਇਕੱਲਾ ਪਸ਼ੂਆਂ ਦਾ ਹੀ ਹੈ।
ਪਸ਼ੂਆਂ ਦੀ ਗੱਲ ਆ।
ਹਾਂਜੀ।
ਤੇ ਬਾਈ ਪਹਿਲਾਂ ਤੋਂ ਹੀ ਕਰਦੇ ਹੋ ਕਿ ਹੁਣ ਤੁਸੀਂ ਲੱਗੇ ਹੋ?
ਨਹੀਂ, ਬਹੁਤ ਸਾਲ ਹੋ ਗਏ ਜੀ।
ਅੱਛਾ, ਪੀੜ੍ਹੀ 'ਚ ਪਹਿਲਾਂ ਵੀ ਕੋਈ ਕਰਦੇ ਸੀ?
ਹਾਂਜੀ। ਪਹਿਲਾਂ ਮੇਰੇ ਪਿਤਾ ਜੀ ਕਰਦਾ ਸੀਗਾ, ਹੁਣ ਅਸੀਂ ਕਰਦੇ ਹਾਂ।
ਠੀਕ ਹੈ, ਓਕੇ ਓਕੇ, ਜਾਣੀ ਕਿ ਖਾਨਦਾਨੀ ਕਿੱਤਾ ਆਪਣਾ ਇਹ।
18-20 ਸਾਲ ਹੋ ਗਏ ਸਾਨੂੰ ਕੰਮ ਕਰਦੇ। ਹਾਂਜੀ ਹਾਂਜੀ ਹਾਂਜੀ
ਫਿਰ ਤਾਂ ਜਾਣੀ ਕਿ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਕੋਈ ਕਈ ਵਾਰੀ ਨਵੇਂ ਬੰਦੇ ਕੰਮ ਸ਼ੁਰੂ ਕਰ ਲੈਂਦੇ ਆ ਤਾਂ ਉਹਨਾਂ ਨੂੰ ਆਪ ਨੂੰ ਕੁਝ ਪਤਾ ਨਹੀਂ ਹੁੰਦਾ।
ਹਾਂਜੀ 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 ਹਾਂਜੀ।
ਸਹੀ ਹੈ। ਤੇ ਦੋਸਤੋ ਵੀਰ ਹੋਰੇ ਕਹਿੰਦੇ ਵੀ ਜਦੋਂ ਮਰਜ਼ੀ ਆ ਕੇ ਘਰੋਂ ਆਪਣੇ ਪਸ਼ੂ ਖਰੀਦ ਸਕਦਾ। ਇੱਕ ਵਾਰੀ ਬਾਈ ਐਡਰੈਸ ਕਨਫਰਮ ਕਰ ਦਿਓ, ਐਡਰੈਸ ਕੀ ਹੈ ਆਪਣੇ ਘਰ ਦਾ?
ਐਡਰੈਸ ਜੀ, ਐਡਰੈਸ ਤਾਂ ਜੀ ਪਿੰਡ ਕੁਰੰਗਵਾਲੀ ਹੈ ਜੀ, ਤੇ ਵੱਡੀ ਰੋਡ ਫੱਗੂ ਵਾਲੀ, ਉਹਦੇ ਰੋਡ ਦੇ ਉੱਤੇ ਨੋਹਰਾ ਆਪਣਾ ਜੀ।
ਹਾਂਜੀ, ਠੀਕ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਬਾਈ?
99919 71920।
ਇੱਕ ਵਾਰੀ ਹੋਰ ਬੋਲ।
99919 71920।
ਲਓ ਦੋਸਤੋ, ਨੰਬਰ ਆ ਗਿਆ ਬਾਈ ਦਾ। ਤੇ ਕਿਸੇ ਵੀ ਬੰਦੇ ਨੇ, ਵੀਰ ਭਾਈ ਨੇ ਕੋਈ ਪਸ਼ੂ ਲੈਣਾ ਹੋਵੇ ਤਾਂ ਬਾਈ ਹੋਰੇ ਕਹਿੰਦੇ ਵੀ ਆਪਾਂ ਘਰੋਂ ਵੀ ਦੇ ਦਿੰਨੇ ਆ, ਜੇ ਕੋਈ ਮੰਡੀ ਜਾ ਕੇ ਲੈਣਾ ਚਾਹੁੰਦਾ ਤਾਂ ਇੱਥੇ ਆ ਕੇ ਵੀ ਫੋਨ ਕਰ ਸਕਦਾ।
ਹਾਂਜੀ। ਗਰੰਟੀ ਸੁਧਾ ਦਿੰਦੇ ਆ ਜੀ ਆਪਾਂ, ਗਰੰਟੀ ਵੀ ਦਿੰਦੇ ਆ ਜੀ ਪਸ਼ੂ ਦੀ।
ਠੀਕ ਹੈ, ਠੀਕ ਹੈ,
ਐ ਨਹੀਂ ਆਪਾਂ ਦੇਤੀ ਵੇਚਤੀ ਮੁੜ ਕੇ ਆਪਾਂ ਮਿਲਣਾ ਨਹੀਂ, ਮੁਲਾਕਾਤ ਹੀ ਆਪਾਂ ਪੂਰੀ ਗਰੰਟੀ ਨਾਲ ਪਸ਼ੂ ਦਿੰਦੇ ਆ ਜੀ।
ਹਾਂਜੀ, ਠੀਕ ਹੈ, ਪੂਰੀ ਫੁੱਲ ਗਾਰੰਟੀ ਹੈ।
ਹਾਂਜੀ, ਫੁੱਲ ਗਰੰਟੀ ਜੀ, ਘਰ ਤੱਕ ਵੀ ਗਰੰਟੀ ਆਪਣੀ।
ਓਕੇ ਓਕੇ, ਠੀਕ ਹੈ।
ਹਾਂਜੀ।
ਆਇਆ।
ਆਇਆ ਸੇਠ।
ਉਹ ਸੇਠ ਭੱਜ ਗਿਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਆਪਾਂ ਨੂੰ ਜਾਣਕਾਰੀ ਦਿੱਤੀ ਮੱਝਾਂ ਬਾਰੇ।
ਹਾਂਜੀ, ਹਾਂ, ਹਾਂਜੀ ਹਾਂਜੀ,
ਬਹੁਤ ਬਹੁਤ ਧੰਨਵਾਦ।
ਧੰਨਵਾਦ।